ਜ਼ਿਆਦਾ ਪਬਲਿਕਲੀ ਨਹੀਂ ਸੀ ਉਹ ਕਹਿ ਲਓ ਵਿਚਰਦੇ ਹੈਗੇ, ਬਹੁਤਾ ਅਸੀਂ ਵਿਚਰਦੇ ਹਾਂ। ਉਹ ਸਿਰਫ ਆਪਣੀ ਡਿਊਟੀ ਨਾਲ ਹੀ ਤਾਲੁਕਾਤ ਰੱਖਦੇ ਸੀਗੇ।
ਪਰਿਵਾਰ 'ਚ ਕੌਣ ਕੌਣ?
ਪਰਿਵਾਰ 'ਚ ਇੱਕ ਉਹਦੀ ਬੇਟੀ ਹੈ, ਇੱਕ ਬੇਟਾ ਵਾ ਅਤੇ ਇੱਕ ਉਹਦੀ ਘਰ ਦੀ ਮਾਤਾ ਵਾ ਉਹਨਾਂ ਦੀ।
ਹੋਰ ਕੋਈ ਕਮਾਈ ਦਾ ਸਾਧਨ ਕੋਈ ਨਹੀਂ?
ਅਤੇ ਨਹੀਂ, ਕਮਾਈ ਦਾ ਹੋਰ ਸਾਧਨ ਕੋਈ ਨਹੀਂ ਹੈ ਜੀ, ਸਿਰਫ ਨੌਕਰੀ ਸੀਗੀ ਅਤੇ ਜਾਂ ਇੱਕ ਕਿੱਲਾ ਜਾਂ ਡੇਢ ਕਿੱਲਾ ਲਗਭਗ ਜ਼ਮੀਨ ਹੈ ਜੀ।
ਕੀ ਕਹਿਣਾ ਚਾਹੋਗੇ ਸਰ?
ਅਸੀਂ ਸਰਕਾਰ ਨੂੰ ਇਹੀ ਕਹਿਣਾ ਚਾਹਵਾਂਗੇ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ, ਬੱਚੇ ਨੂੰ ਨੌਕਰੀ ਦਿੱਤੀ ਜਾਵੇ। ਆਪ ਜੀ ਨੂੰ ਪਤਾ ਵਾ ਕਿ ਉਹ ਇੱਕ ਮੁਜਰਮ ਨੂੰ ਫੜਦਾ ਜਿਹੜਾ ਵਾ, ਉਹਨੇ ਸ਼ਹਾਦਤ ਦਾ ਜਾਮ ਪੀਤਾ ਵਾ, ਅਤੇ ਜਿਹੜੀ ਸਰਕਾਰ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੇ ਅਤੇ ਤਾਂ ਜੋ, ਕਿਉਂਕਿ ਉਹਨਾਂ ਦੀ ਉਮਰ ਵੀ ਜਿਹੜੀ 71 ਦਾ ਜਨਮ ਹੈ ਜੀ ਉਹਨਾਂ ਦਾ, ਅਤੇ ਕੋਈ ਵੀ ਉਹਨਾਂ ਨੂੰ ਕਿਸੇ ਕਿਸਮ ਦਾ ਵੀ ਕੋਈ ਐਬ ਨਸ਼ਾ ਵਗੈਰਾ ਕੋਈ ਨਹੀਂ ਸੀ ਕਰਦੇ ਹੈਗੇ। ਉਹ ਆਮ ਜਿੱਦਾਂ ਅਸੀਂ ਹਾਂ, ਅਸੀਂ ਗੁਰਸਿੱਖ ਹਾਂ, ਅਤੇ ਉਸ ਤਰ੍ਹਾਂ ਹੀ ਉਹਨਾਂ ਅੰਮ੍ਰਿਤ ਨਹੀਂ ਛਕਿਆ, ਸਾਰਾ ਉਹਨਾਂ ਦਾ ਗੁਰਸਿੱਖਾਂ ਵਾਂਗਰਾ ਸੀਗਾ ਸਿਸਟਮ।
ਮੇਰੇ ਵਿਆਹ ਤੋਂ ਪਹਿਲਾਂ ਦੇ ਦੂਰ ਕਰਦੇ, ਮੇਰੇ 27 ਸਾਲ ਵਿਆਹ ਨੂੰ ਮੈਰਿਜ ਆ ਹੋਏ ਲੱਗਾ ਹੁਣ।
ਸਾਡੀ ਥੋੜ੍ਹੇ ਦਿਨ ਪਹਿਲੇ।
ਕੱਲ੍ਹ ਜਦੋਂ ਹਾਦਸਾ ਹੋਇਆ, ਤੁਹਾਨੂੰ ਕਿਸ ਤਰ੍ਹਾਂ ਖਬਰ ਮਿਲੀ ਔਰ ਜਾਣ ਲੱਗਿਆ ਕਿਹੜੀਆਂ ਕਿਹੜੀਆਂ ਗੱਲਾਂ ਕਰਕੇ ਗਏ ਤੁਹਾਡਾ ਪਰਿਵਾਰਕ ਜਿਹੜੀ ਗੱਲ?
ਪਰਿਵਾਰਕ ਗੱਲਾਂ ਇਹ ਹੋਈ ਵੀ ਸਵੇਰੇ ਉੱਠੇ, ਪਾਣੀ ਪੀਤਾ, ਰੋਟੀ ਪਾਣੀ, ਚਾਹ ਪਾਣੀ ਪੀ ਕੇ ਤਿਆਰ ਹੋ ਕੇ ਚੱਲ ਗਏ ਆ। ਸਾਨੂੰ ਕਹਿੰਦੇ ਬਾਅਦ ਵਿੱਚ ਆ ਜਿਓ, ਅਸੀਂ ਚੱਲ ਗਏ ਬਾਅਦ ਵਿੱਚ। ਵੀ ਕਹਿੰਦੇ ਮੇਰਾ ਖਾਣਾ ਲੈ ਕੇ ਆ ਜਿਓ, ਅਸੀਂ ਲੈ ਗਏ। ਹੋਰ ਕੋਈ ਗੱਲ ਨਹੀਂ ਕੀਤੀ।
ਫਿਊਚਰ ਪਲੈਨਿੰਗ ਕੀ ਸੀ? ਜਿਹੜਾ ਘਰ ਬਹਿ ਕੇ ਕੋਈ ਸੁਪਨੇ ਸਜੇ ਸੀ ਜਾਂ ਕੀ ਸੀ?
ਬੱਚਿਆਂ ਦੇ ਹੀ ਵੀ ਚਲੋ ਗੁੜੀਆ ਤੇ ਬਾਹਰ ਹੀ ਆ, ਆਪਣੀ ਜਗ੍ਹਾ, ਬੱਚਾ ਹੀ ਆ। ਇਹਦਾ ਹੀ ਸੋਚਦੇ ਸੀ ਵੀ ਚੱਲ ਇਹ ਵੀ ਬਾਹਰ ਚੱਲ ਜੇ, ਫਿਰ ਅਸੀਂ ਵੀ ਚੱਲ ਜਾਣਾ ਸੀ।
ਹੁਣ ਅੱਜ ਜਦੋਂ ਪਿਤਾ ਨਹੀਂ ਰਹੇ ਸੀ, ਕਿੱਦਾਂ ਦੇਖਦੇ ਹੋ ਬੱਚੇ ਦਾ ਭਵਿੱਖ?
ਧੁੰਦਲਾ ਹੀ ਆ ਭਵਿੱਖ, ਕਾਹਦਾ ਭਵਿੱਖ, ਹੁਣ ਤੇ ਇਹਦੇ ਬਿਨਾਂ ਕੁਛ ਦਿਖਦਾ ਹੀ ਨਹੀਂ।
ਜਦੋਂ ਮਤਲਬ ਮੈਂ ਲੈਣ ਜਾਂਦਾ ਸੀ ਡਿਊਟੀ ਤੋਂ, ਛੱਡਣ ਜਾਂਦਾ ਸੀ ਆਉਂਦਿਆਂ, ਹਾਂ, ਛੱਡਣ ਜਾਂਦਾ ਸੀ ਕਿ ਠੰਡ ਬੜੀ, ਮੈਂ ਕਿਹਾ ਪਾਪਾ ਨਹੀਂ ਜਾਣਾ ਉੱਦਾਂ, ਵੀ ਮੈਂ ਛੱਡ ਕੇ ਆਉਂਦਾ, ਕੋਈ ਗੱਲ ਨਹੀਂ।
ਰੋਜ਼ ਅੰਮ੍ਰਿਤਸਰ ਲੈਣ?
ਕਹਿੰਦੇ ਚੱਲ ਠੀਕ ਆ, ਮੈਂ ਛੱਡ ਕੇ ਆਉਣਾ। ਗੱਡੀ ਵੀ ਨਹੀਂ ਚਲਾਉਣ ਦੇਣੀ। ਮੈਂ ਕਿਹਾ ਧੁੰਦ ਬੜੀ ਪੈਂਦੀ ਐ, ਐਵੇਂ ਕਿਤੇ ਵੱਜ ਜੂਗੀ। ਅਤੇ ਉਹ ਗੱਲਾਂ ਕਰਦੇ ਨਾ, ਅੱਜ ਮੈਂ ਉੱਥੇ ਗਿਆ, ਅੱਜ ਉੱਥੇ ਗਿਆ, ਅੱਜ ਮੈਂ ਆਪਣੇ ਮਤਲਬ ਵੀ ਦੋਸਤਾਂ ਨਾਲ ਇੱਥੇ ਗਿਆ। ਸਾਰਾ ਗੱਲਾਂ ਕਰਦੇ ਆਉਂਦੇ ਹਾਂ, ਸਾਡੇ ਰਾਹ 'ਚ ਹੀ ਜਾਂਦਿਆਂ ਵੀ ਕਰਦੇ ਹੁੰਦੇ ਹਾਂ ਵੀ ਅੱਜ ਆਹ ਕੰਮ ਹੈ, ਸਾਨੂੰ ਅੱਜ ਇੱਥੇ ਜਾਣਾ ਅਸੀਂ। ਸਾਰਾ ਇਹੀ ਗੱਲਾਂ ਕਰਦੇ ਹੁੰਦੇ ਹਾਂ ਅਸੀਂ।
ਉੱਦਾਂ ਤੁਹਾਡੇ ਭਵਿੱਖ ਨੂੰ ਲੈ ਕੇ ਕਿੰਨੇ ਕੁ ਚਿੰਤਿਤ ਸੀ, ਕੀ ਕਹਿਣਾ ਚਾਹੋਗੇ?
ਇਹੋ ਹੀ ਉਹਨਾਂ ਨੂੰ ਮਤਲਬ ਵੀ ਮੈਂ ਫੋਰਨ ਚੱਲ ਜਾਂ, ਅਤੇ ਉਹਨਾਂ ਦਾ ਇਹ ਪਲੈਨ ਵੀ ਉਹਨਾਂ ਦਾ ਵੀਜ਼ਾ ਲੱਗਾ ਸਾਰਾ ਕੁਛ ਹੋਇਆ ਵੀ ਅਸੀਂ ਵੀ ਨਾਲ ਸਾਰੇ ਚੱਲ ਜਾਈਏ। ਅਤੇ ਉਹਨਾਂ ਦਾ ਇਹ ਵੀ ਮੈਂ ਮਤਲਬ 1-2 ਸਾਲ ਹੋਰ ਨੌਕਰੀ ਕਰਨੀ, ਫਿਰ ਮੈਂ ਛੱਡ ਦੇਣੀ। ਇਹੀ ਉਹਨਾਂ ਦਾ ਪਲੈਨ।
ਇਹ ਖਬਰ ਆਉਂਦੀ ਤੁਹਾਨੂੰ, ਫਿਰ ਤੁਸੀਂ ਕਿਸ ਨੇ ਕੀ ਗੱਲ ਹੋਈ?
ਮਤਲਬ ਮੈਂ ਰੋਟੀ ਦੇਣ ਜਾਣ ਡਿਆ ਸੀ ਉਹਨਾਂ ਨੂੰ, ਮਤਲਬ ਦੁਪਹਿਰ ਵਾਲੀ, ਅਤੇ ਮੈਂ ਉੱਥੇ ਮਤਲਬ ਚੌਂਕੀ ਦੇ ਲਾਗੇ ਹੀ ਪਹੁੰਚਿਆ ਸੀ ਅਤੇ ਉੱਥੇ ਉਹਨਾਂ ਦਾ ਫੋਨ ਆ ਗਿਆ ਵੀ ਪਾਪਾ ਠੀਕ ਨਹੀਂ ਤੁਹਾਡੇ ਅਤੇ ਹੋਸਪਿਟਲ ਦਾਖਲ ਆ। ਫਿਰ ਮੈਂ ਉੱਥੇ ਸਿੱਧਾ ਹੋਸਪਿਟਲ ਚਲ ਗਿਆ ਅਤੇ ਉੱਥੇ ਜਾ ਕੇ ਮੈਨੂੰ ਇਹ ਨਿਊਜ਼ ਮਿਲ ਗਈ ਵੀ ਉਹ ਹੈਗੇ ਨਹੀਂ ਇਸ ਦੁਨੀਆ ਵਿੱਚ।
ਪਰਿਵਾਰ ਦਾ ਹੈੱਡ ਚਲੇ ਜਾਵੇ, ਉਹਦੇ ਨਾਲ ਬੱਚਿਆਂ ਵਾਸਤੇ, ਮਾਂ ਵਾਸਤੇ, ਘਰ ਦੀ ਵਾਸਤੇ, ਭਰਾਵਾਂ ਵਾਸਤੇ ਕੀ ਵਾਪਰਦਾ, ਇਹ ਗੱਲ ਤੇ ਲਫ਼ਜ਼ਾਂ ਰਾਹੀਂ ਤੇ ਇਹਦਾ ਕੋਈ ਵੀ ਬਿਆਨ ਨਹੀਂ ਕੀਤਾ ਜਾ ਸਕਦਾ। ਜਿਹੜਾ ਵਕਤ ਵਾਪਰ ਗਿਆ ਉਹਨੇ ਵਾਪਸ ਨਹੀਂ ਆਉਣਾ। ਪਰ ਜਿਸ ਤਰੀਕੇ ਦੇ ਨਾਲ ਸਰਦਾਰ ਪਰਮਜੀਤ ਸਿੰਘ ਨੇ ਬਹਾਦਰੀ ਤੇ ਸਿੰਸੈਰਿਟੀ ਨਾਲ ਆਪਣੀ ਨੌਕਰੀ ਦੀ ਆ ਉਹਦੇ ਉੱਤੇ ਅੰਜਾਮ ਦਿੱਤਾ, ਇੱਕ ਮੁਸ਼ਤਬਾ ਜਿਹੜਾ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਉਹਦੇ ਵਾਸਤੇ ਉਹਨੇ ਪੂਰੀ ਤਨਦੇਹੀ ਤੇ ਜ਼ੋਰ ਦੇ ਨਾਲ ਉਸ ਯੰਗ ਨੂੰ ਵੀ ਭੱਜਣ ਨਹੀਂ ਦਿੱਤਾ, ਗਲੋਂ ਫੜ ਕੇ ਉਹਨੇ ਕਾਬੂ ਕੀਤਾ। ਔਰ ਆਪਾਂ ਸਾਰਿਆਂ ਨੇ ਟੈਲੀਵਿਜ਼ਨ ਦੇ ਉੱਤੇ ਵੀਡੀਓ ਵੀ ਵੇਖੀ ਆ ਕਿ ਜਦੋਂ ਉਹਨੂੰ ਕਾਲਰੋਂ ਫੜ ਕੇ ਉਹਨੇ ਆਟੋ ਦੇ ਵਿੱਚ ਪਾਇਆ, ਉਸ ਵੇਲੇ ਉਹਦੀ ਹਾਲਤ ਪਰਮਜੀਤ ਸਿੰਘ ਦੀ ਘਬਰਾਹਟ ਵਾਲੀ ਸੀ ਬਹੁਤ। ਔਰ ਮੈਂ ਸਮਝਦਾ ਕਿ ਸਰਕਾਰ ਨੂੰ ਐਸੇ ਕ੍ਰਿਮੀਨਲਾਂ ਨੂੰ ਫੜਨ ਵਾਸਤੇ ਜਿੰਨੇ ਯਤਨ ਦੇ ਨਾਲ ਉਹਨੇ ਇਹ ਕੋਸ਼ਿਸ਼ ਕੀਤੀ ਆ ਔਰ ਆਪਣੀ ਜਾਨ ਦੀ ਬਾਜੀ ਲਾ ਦਿੱਤੀ ਆ, ਉਸੇ ਹੀ ਪ੍ਰੈਸ਼ਰ ਦੇ ਨਾਲ ਉਹਨੂੰ ਹਾਰਟ ਅਟੈਕ ਆ ਗਿਆ। ਔਰ ਮੈਂ ਸਮਝਦਾ ਸਰਕਾਰ ਨੂੰ ਬੜਾ ਵਿਚਾਰ ਕਰਨਾ ਚਾਹੀਦਾ। ਇੱਕ ਤੇ ਇਹ ਵਿਚਾਰ ਕਰਨਾ ਚਾਹੀਦਾ ਕਿ ਜਿਹੜੇ ਐਸੇ ਕ੍ਰਿਮੀਨਲ ਲੋਕ ਨੇ, ਭਾਵੇਂ ਉਹ ਮੁਸ਼ਤਬੇ ਨੇ, ਪੇਸ਼ ਕਰਨੇ ਆ, ਲੈ ਕੇ ਜਾਣੇ ਆ, ਉਹਨਾਂ ਵਾਸਤੇ ਯੰਗ ਪੁਲਿਸਮੈਨ ਜਿਹੜੇ ਆ ਲਾਉਣੇ ਚਾਹੀਦੇ, ਤਾਂ ਕਿ ਉਹ ਉਹਨਾਂ ਦਾ ਮੁਕਾਬਲਾ ਉਹਨਾਂ ਦੀ ਹੁਸ਼ਿਆਰੀ ਕਰਨ ਦੇ ਉੱਤੇ, ਉਹਨਾਂ ਦਾ ਕੋਈ ਗੁਸਤਾਖੀ ਕਰਨ ਉੱਤੇ ਕਰ ਸਕਣ। ਹੁਣ ਮੈਂ ਸਮਝਦਾ ਕਿ ਘੱਟੋ ਘੱਟ ਪਰਮਜੀਤ ਦੀ 50 ਸਾਲ ਦੀ ਏਜ ਤੇ ਹੋਣੀ ਆ, ਔਰ ਇੰਨੀ ਏਜ ਦੇ ਵਿੱਚ ਫਿਰ ਵੀ ਉਹਨੇ ਉਹ ਜਿਹੜਾ 25-26 ਸਾਲ ਦਾ ਮੁੰਡਾ ਸੀ ਭੱਜਣ ਦੀ ਕੋਸ਼ਿਸ਼ ਕਰਦਾ, ਉਹਨੂੰ ਉਹਨੇ ਛੱਡਿਆ ਨਹੀਂ। ਔਰ ਇਹ ਕ੍ਰਿਮੀਨਲ ਜਿਹੜਾ ਮੁਲਜ਼ਮ ਆ ਉਹਨੂੰ ਕਾਬੂ ਰੱਖਣ ਵਾਸਤੇ ਉਹਨੇ ਆਪਣੀ ਬਹਾਦਰੀ ਦੇ ਨਾਲ ਸ਼ਹਾਦਤ ਦਾ ਜਾਮ ਪੀਤਾ। ਇਹਦੇ ਵਾਸਤੇ ਸਰਕਾਰ ਨੂੰ ਉਚੇਚਾ ਇਹਨਾਂ ਨੂੰ ਬੈਨੀਫਿਟ ਦੇਣਾ ਚਾਹੀਦਾ। ਪਰਮਜੀਤ ਸਿੰਘ ਨੂੰ ਤਾਂ ਲਿਆਂਦਾ ਨਹੀਂ ਜਾ ਸਕਦਾ, ਪਰਿਵਾਰ ਦੇ ਰੁਜ਼ਗਾਰ ਵਾਸਤੇ, ਰੁਜ਼ਗਾਰ ਨਿਰਵਾਹ ਵਾਸਤੇ, ਉਹਨਾਂ ਨੂੰ ਹੌਸਲਾ ਦੇਣ ਵਾਸਤੇ ਚਾਹੀਦਾ ਸਰਕਾਰ ਨੂੰ ਵੱਧ ਤੋਂ ਵੱਧ ਇਹਨਾਂ ਨੂੰ ਵੱਡੀ ਮਦਦ ਦੇਵੇ, ਬੱਚੇ ਨੂੰ ਨੌਕਰੀ ਦੇਵੇ, ਉਹਨਾਂ ਦੀ ਘਰਵਾਲੀ ਵਾਸਤੇ, ਉਹਨਾਂ ਦਾ ਬੁੱਢਾ ਮਾਂ ਬਾਪ ਆ, ਸਾਰਿਆਂ ਦਾ ਪ੍ਰਬੰਧ ਜਿਹੜਾ ਸਰਕਾਰ ਨੂੰ ਜਿਹੜੇ ਉਹਦੇ ਤੇ ਡਿਪੈਂਡੈਂਸੀ ਕਰਨਾ ਚਾਹੀਦਾ।